ਬੇਨਤੀ ਹੈ ਸਾਡੀ ਹੱਥ ਜੋੜ ਸਭ ਨੂੰ, ਕਰਨਾ ਵਿਚਾਰ ਜੇ। ਜ਼ੁਲਮਾਂ ਦੇ ਉੱਤੇ ਹੁਣ ਤੁੱਲੀ ਹੋਈ ਹੈ ਭਾਵੇਂ ਸਰਕਾਰ ਜੇ।
ਹੱਕ ਲੈਣ ਵਾਸਤੇ ਕਿਸਾਨ ਤੁਰੇ ਨੇ, ਹਾਕਮ ਫਿਰੇ ਟਾਲਦਾ। ਦੇਣਾ ਚਾਹੀਏ ਸਾਥ ਅੱਜ ਵੱਧ ਚੜ ਕੇ ਸਾਨੂੰ ਡੱਲੇਵਾਲ ਦਾ।
ਅੰਨਦਾਤਾ ਜਿਹੜਾ ਅਖਵਾਵੇ ਦੇਸ਼ ਦਾ, ਦਿੱਤਾ ਮਿੱਟੀ ਰੋਲ ਹੈ। ਮਰਨ ਵਰਤੀ ਉੱਤੇ ਆਖਰ ਹੈ ਬਹਿ ਗਿਆ, ਹੀਰਾ ਅਨਮੋਲ ਹੈ।
ਲੱਭਣਾ ਨਹੀਂ ਆਗੂ ਸੱਚਾ ਫੇਰ ਭਾਲਿਆ ਸਾਨੂੰ ਇਹਦੇ ਨਾਲ ਦਾ। ਦੇਣਾ ਚਾਹੀਏ ਸਾਥ ਅੱਜ ਵੱਧ ਚੜ ਕੇ ਸਾਨੂੰ ਡੱਲੇਵਾਲ ਦਾ।
ਆਪਸ ਦੇ ਵਿੱਚ ਭਾਵੇਂ ਹੋਣ ਗਿਲੇ ਨੇ ਲੱਖਾਂ ਤੇ ਹਜ਼ਾਰਾਂ ਜੀ, ਮਸਲੇ ਨੇ ਸਾਂਝੇ ਜਾਣੋ ਸਾਰੇ ਅਸਾਂ ਦੇ, ਭੁੱਲ ਜਾਈਏ ਕਾਰਾਂ ਜੀ।
ਪਾੜ ਕੇ ਰੱਖੋ ਤੇ ਰਾਜ ਕਰੀ ਚੱਲੀਏ, ਸਾਨੂੰ ਪਤਾ ਚਾਲ ਦਾ। ਦੇਣਾ ਚਾਹੀਏ ਸਾਥ ਅੱਜ ਵੱਧ ਚੜ ਕੇ ਸਾਨੂੰ ਡੱਲੇਵਾਲ ਦਾ।
ਏਕਤਾ ਦੇ ਵਿੱਚ ਹੁੰਦਾ ਬਲ ਵੀਰਿਓ, ਬੋਲ ਨੇ ਦਨਾਵਾਂ ਦੇ। ਔਖੇ ਵੇਲੇ ਵੀਰ ਸਦਾ ਹੀ ਨੇ ਖੜਦੇ ਨਾਲ ਜੀ ਭਰਾਵਾਂ ਦੇ।
ਸੜਕਾਂ ਦੇ ਉੱਤੇ ਰੁਲਿਆ ਕਿਸਾਨ ਹੈ, ਦੇਸ਼ ਨੂੰ ਜੋ ਪਾਲਦਾ। ਦੇਣਾ ਚਾਹੀਏ ਸਾਥ ਅੱਜ ਵੱਧ ਚੜ ਕੇ ਸਾਨੂੰ ਡੱਲੇ।